ਕਿਸੇ ਵੀ ਜਾਨਵਰ ਤੇ ਜੇ ਕੋਈ ਅਤਿਆਚਾਰ ਹੁੰਦਾ ਹੈ ਤਾਂ ਸਿੱਧੀ ਜਿਹੀ ਗੱਲ ਹੈ, ਸਾਡੀ ਸੰਸਥਾ ਵੱਲੋਂ FIR ਕਰਾਈ ਜਾਏਗੀ, ਅਰੈਸਟ ਕਰਾਇਆ ਜਾਏਗਾ, ਮੁਕੱਦਮਾ ਚੱਲੇਗਾ, ਪੂਰੀ ਕੋਸ਼ਿਸ਼ਾਂ ਨੂੰ ਸਜ਼ਾ ਦਿਵਾਵਾਂਗੇ। ਉਹ ਦਰਦਨਾਕ ਉਹ ਵਿਚਾਰੇ ਗਰੀਬ ਨੂੰ ਮੌਤ ਦੇ ਗਏ, ਉਹਦਾ ਕਸੂਰ ਕੀ ਸੀ?
ਲੋਕੀ ਕਹਿੰਦੇ ਆਪਾਂ ਇਹ ਕੰਮ ਕਰਾਂਗੇ, ਸਾਨੂੰ ਕੱਲ੍ਹ ਦੇ ਕੱਲ੍ਹ ਜ਼ਮਾਨਤ ਮਿਲ ਜਾਏਗੀ, ਮੇਰਾ ਤਾਂ ਚਾਚਾ ਲੱਗਿਆ ਤਾਂ ਮੇਰਾ ਤਾਂ ਦੋਸਤ MLA, ਮੇਰਾ ਇਹ ਹੈ, ਮੇਰਾ ਉਹ ਹੈ।
Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਸ਼ਾਰ ਕਪੂਰ। ਲੁਧਿਆਣਾ ਦੇ ਵਿੱਚ ਕਈ ਐਸੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਡੋਗ ਦੇ ਉੱਤੇ ਜਿਹੜੇ ਆ ਅਤਿਆਚਾਰ ਕੀਤੇ ਜਾਂਦੇ ਨੇ। ਕਈ ਐਸੀਆਂ CCTV ਆਉਂਦੀਆਂ ਨੇ, ਲੇਕਿਨ ਲੋਕਾਂ ਦੀ ਜਿਹੜੀ ਆ ਮਾਨਸਿਕਤਾ ਇੰਨੀ ਜਿਹੜੀ ਵੱਧ ਚੁੱਕੀ ਹੋਈ ਆ ਕਿ ਉਹ ਜਾਨਵਰਾਂ ਦੇ ਨਾਲ ਜਿਹੜੇ ਆ ਹੁਣ ਪਿਆਰ ਕਰਨਾ ਜਿਹੜੀ ਆ ਛੱਡਦੇ ਜਾ ਰਹੇ ਨੇ। ਔਰ ਐਸਾ ਹੀ ਮਾਮਲਾ ਲੁਧਿਆਣਾ ਦੇ ਦੁੱਗਰੀ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਕਾਰ ਚਾਲਕ ਦੇ ਵੱਲੋਂ ਜਿਹੜਾ ਆ ਸਟਰੀਟ ਡੋਗ ਦੇ ਉੱਤੇ ਜਿਹੜੇ ਆ ਗੱਡੀ ਚੜ੍ਹਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਡੋਗ ਲਵਰਸ ਜਿਹੜੇ ਲੋਕ ਹੁੰਦੇ ਨੇ, ਜਿਹੜੇ ਬਹੁਤ ਪਿਆਰ ਕਰਦੇ ਜਾਨਵਰਾਂ ਨੂੰ, ਉਹਨਾਂ ਦੇ ਵੱਲੋਂ ਉਸ ਨੂੰ ਹਸਪਤਾਲ ਦਾਖਲ ਵੀ ਕਰਾਇਆ ਜਾਂਦਾ, ਲੇਕਿਨ ਉਸ ਜਿਹੜੀ ਹੈ ਡੋਗਸ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਅੱਜ ਲੁਧਿਆਣਾ ਦੇ ਦੁੱਗਰੀ ਥਾਣੇ ਦੇ ਬਾਹਰ ਖੜ੍ਹੇ ਆ, ਉਸ ਵਿਅਕਤੀ ਉੱਤੇ ਜਿਹੜੀ ਆ ਕਾਰਵਾਈ ਕਰਵਾਉਣ ਵਾਸਤੇ ਸਾਡੇ ਨਾਲ ਮਨੀ ਜੀ ਜੁੜੇ ਹੋਏ ਨੇ, ਕਿਉਂਕਿ ਬਹੁਤ ਅੱਛਾ ਕੰਮ ਕਰ ਰਹੇ ਨੇ, ਕਾਫੀ ਦੇਰ ਤੋਂ ਜਿਹੜੇ ਆ ਇਹ ਇਸ NGO ਚਲਾ ਰਹੇ ਨੇ ਔਰ ਡੋਗਸ ਲਵਰ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਲੋਕਾਂ ਦੀ ਮਾਨਸਿਕਤਾ ਕਿੱਦਾਂ ਦੀ ਹੋ ਚੁੱਕੀ ਹੈ ਕਿ ਜਿਹੜੇ ਡੋਗਸ ਨੂੰ ਲੋਕ ਪਿਆਰ ਕਰਦੇ ਨੇ, ਹਾਲਾਂਕਿ ਬਹੁਤ ਜਾਨਵਰ ਵਧੀਆ
ਦੇਖੋ ਜੀ, ਬੜੇ ਹੀ ਮਾਨਸਿਕਤਾ ਗਿਰ ਚੁੱਕੀ ਹੈ ਲੋਕਾਂ ਦੀ। ਇੱਕ ਵਿਚਾਰਾ ਬੇਜ਼ੁਬਾਨ ਜਿਹੜਾ ਬੋਲ ਕੇ ਆਪਣਾ ਦੁੱਖ ਦਰਦ ਨਹੀਂ ਬਿਆਨ ਕਰ ਸਕਦਾ। ਐਡੀ ਗਰਮੀ ਪੈ ਰਹੀ ਹੈ, 43 ਡਿਗਰੀ ਦਾ ਟੈਂਪਰੇਚਰ ਹੈ, ਉਹ ਵਿਚਾਰਾ ਰਾਤ ਨੂੰ ਕਿਤੇ ਮਾੜੀ ਮੋਟੀ ਨਾ ਦੋ ਵਕਤ ਸੌਂਦੇ ਆ। ਇੰਨੀ ਗਰਮੀ 'ਚ ਮੈਨੂੰ ਨਹੀਂ ਲੱਗਦਾ ਦਿਨ ਦੇ ਟਾਈਮ ਕਿਸੇ ਨੂੰ ਆਰਾਮ ਆਉਂਦਾ ਹੋਣਾ। ਉਹ ਭਟਕਦੇ ਰਹਿੰਦੇ ਵਿਚਾਰੇ। ਮੈਂ ਦੇਖਿਆ ਕਿ ਅਸੀਂ ਲੰਘਦੇ ਆ ਨਾ ਕਿਤੇ ਸੜਕਾਂ ਤੇ, ਉਹ ਵਿਚਾਰਾ ਕਦੇ ਕਿਤੇ ਮਿੱਟੀ ਭਾਲਦਾ, ਕਦੇ ਗਿੱਲੀ ਜਗ੍ਹਾ ਦੇਖਦਾ। ਦਿਨ ਵੇਲੇ ਉਹਨੂੰ ਸਕੂਨ ਨਹੀਂ ਹੈ। ਉਹ ਰਾਤ ਦਾ ਟਾਈਮ ਵਿਚਾਰਾ 9, 9:30 ਵਜੇ ਦਾ ਟਾਈਮ ਹੋਣਾ, ਉਹ ਵਿਚਾਰਾ ਥੜ੍ਹੀ ਤੇ ਸੁੱਤਾ ਪਿਆ ਸਾਈਡ, ਥੜ੍ਹੀਆਂ ਤੇ ਅੱਜ ਕੱਲ੍ਹ ਪੱਥਰ ਲੱਗਾ ਹੁੰਦਾ, ਉਹ ਆਰਾਮ ਨਾਲ ਸੁੱਤਾ ਪਿਆ ਵਿਚਾਰਾ, ਕੀ ਕਸੂਰ ਉਹਦਾ ਹੈ? ਦੋ ਬੰਦੇ ਆਉਂਦੇ ਨੇ, ਇੱਕ ਹਰਦੀਪ ਸਿੰਘ ਚਾਵਲਾ ਨਾਮ ਵਿਅਕਤੀ ਹੈ, ਇੱਕ ਉਹਦੇ ਨਾਲ ਕੋਈ ਬਿਲਡਰ ਹੈ, ਕੋਈ ਠੇਕੇਦਾਰ ਹੈ। ਤੇ ਇਹਨਾਂ ਨੇ ਕੀ ਕੀਤਾ, ਰੱਬ ਜਾਣੇ ਕੋਈ ਨਸ਼ਾ ਕੀਤਾ ਸੀ, ਕੀ ਸੀ, ਬਲੇਨੋ ਕਾਰ ਸੀ ਇਹਨਾਂ ਕੋਲ, HIG phase 1 Dugri ਦਾ ਘਟਨਾ ਹੈ। ਆਏ ਨੇ, ਉਹ ਵਿਚਾਰਾ ਸੁੱਤਾ ਪਿਆ, ਗਲੀ ਦੇ ਵਿੱਚੋਂ ਸਿੱਧੇ ਜਾ ਰਹੇ ਨੇ, ਜਾਣ ਕੇ ਗੱਡੀ ਟੇਢੀ ਕਰਕੇ ਥੜ੍ਹੀ ਉੱਤੇ ਚੜ੍ਹਾ ਕੇ, ਉਹਦੇ ਢਿੱਡ ਦੇ ਉੱਤੋਂ ਚੜ੍ਹਾ ਕੇ ਨਾ ਆਪਣਾ ਆਰਾਮ ਨਾਲ ਅੱਗੇ ਜਾ ਕੇ ਉਤਰ ਕੇ ਹੱਸਦੇ ਪਏ ਨੇ। ਕਿੰਨੀ ਮਤਲਬ ਉਹ ਦਰਦਨਾਕ ਉਹ ਵਿਚਾਰੇ ਗਰੀਬ ਨੂੰ ਮੌਤ ਦੇ ਗਏ, ਉਹਦਾ ਕਸੂਰ ਕੀ ਸੀ? ਇੱਕ ਉਹ ਸਾਈਡ ਤੇ ਸੁੱਤਾ ਪਿਆ। ਤੁਹਾਨੂੰ ਨਫ਼ਰਤ ਹੈ ਜਾਨਵਰਾਂ ਨਾਲ ਤੇ ਤੁਸੀਂ ਇਹ ਕੁਝ ਕਰੋਗੇ? ਇਹ ਚੀਜ਼ਾਂ ਅਸੀਂ ਲੁਧਿਆਣੇ 'ਚ ਨਹੀਂ ਬਰਦਾਸ਼ਤ ਕਰਾਂਗੇ। ਕਿਸੇ ਵੀ ਜਾਨਵਰ ਤੇ ਜੇ ਕੋਈ ਅਤਿਆਚਾਰ ਹੁੰਦਾ ਹੈ ਤਾਂ ਸਿੱਧੀ ਜਿਹੀ ਗੱਲ ਹੈ, ਸਾਡੀ ਸੰਸਥਾ ਵੱਲੋਂ FIR ਕਰਾਈ ਜਾਏਗੀ, ਅਰੈਸਟ ਕਰਾਇਆ ਜਾਏਗਾ, ਮੁਕੱਦਮਾ ਚੱਲੇਗਾ, ਪੂਰੀ ਕੋਸ਼ਿਸ਼ਾਂ ਨੂੰ ਸਜ਼ਾ ਦਿਵਾਵਾਂਗੇ।
ਨਹੀਂ, ਆਖਿਰਕਾਰ ਉਹਨਾਂ ਦੀ ਕੀ ਦੁਸ਼ਮਣੀ ਕੀ ਸੀਗੀ ਬਾਬਾ ਜੀ? ਇੱਕ ਜਿਹੜਾ ਹੈਗਾ ਜਾਨਵਰ ਹੈ, ਹਾਲਾਂਕਿ ਉਹ ਘਰ ਦੇ ਬਾਹਰ ਹੋ ਸਕਦਾ ਉਹ ਰੋਟੀ ਵਾਸਤੇ ਖੜਾ ਹੋਵੇ, ਕਿਉਂਕਿ ਜਾਨਵਰ ਮੂੰਹ ਬੋਲ ਕੇ ਨਹੀਂ ਦੱਸ ਸਕਦੇ, ਉਹਨੇ ਆਪਣੀ ਟਾਈਮ ਦੇ ਅਨੁਸਾਰ ਘਰ ਦੇ ਬਾਹਰ ਆ ਜਾਣਾ, ਕਿਉਂਕਿ ਜਿਹੜਾ ਮਾਲਕ ਹੈ ਉਹਨੇ ਵੀ ਟਾਈਮ ਬੰਨਿਆ ਹੁੰਦਾ ਵੀ ਇਸ ਟਾਈਮ ਉਹਨਾਂ ਨੂੰ ਆਪਾਂ ਦੁੱਧ ਪਾਣਾ ਜਾਂ ਉਹਨਾਂ ਨੂੰ ਰੋਟੀ ਦੇਣੀ ਆ। ਤਾਂ ਉੱਥੇ ਕਾਫੀ ਡੋਗਸ ਨਜ਼ਰ ਆ ਰਹੇ ਆ, ਕਿਉਂਕਿ ਜਿਸ ਟਾਈਮ ਇਹ ਹਾਦਸਾ ਹੋਇਆ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਕਿ ਉਹ ਹੋ ਸਕਦਾ ਰੋਟੀ ਵਾਸਤੇ ਸਾਰੇ ਡੋਗਸ ਉੱਥੇ ਖੜੇ ਨੇ, ਦਰਵਾਜ਼ਾ ਖੁੱਲਿਆ ਇੱਕਦਮ ਤਾਂ ਉਹ ਭੱਜ ਗਏ। ਤੁਸੀਂ ਦੱਸ ਰਹੇ ਕਿ ਉਹ ਹੱਸ ਰਹੇ ਸੀ, ਵੀ ਐਡਾ ਵੱਡੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਹੱਸਣਾ, ਇਹ ਕਿੱਦਾਂ ਦੀ ਮਾਨਸਿਕਤਾ ਹੋਊਗੀ ਉਹਨਾਂ ਦੀ?
ਬੜੀ ਮਾਨਸਿਕਤਾ ਗਿਰੀ ਹੋਈ ਹੈ ਜੀ ਲੋਕਾਂ ਦੀ।
ਕਿੱਦਾਂ ਦੀ ਸੋਚ ਹੋਊਗੀ?
ਮੈਨੂੰ ਪਤਾ ਲੱਗਿਆ ਮਤਲਬ ਨਾ ਉਹ ਬੰਦਾ ਸ਼ਾਇਦ ਮੁਹੱਲੇ ਦੇ ਵਿੱਚ ਕੋਈ ਆਪਣੀ ਕੋਠੀ ਤਿਆਰ ਕਰਦਾ ਪਿਆ, ਉਹਨੂੰ ਇਹ ਨਫ਼ਰਤ ਹੈ ਕੁੱਤਿਆਂ ਨਾਲ ਵੀ ਮੈਂ ਇੱਥੋਂ ਖਾਲੀ ਕਰਾ ਦਾਂ, ਮੇਰਾ ਮਤਲਬ ਮੁਹੱਲੇ ਦੇ ਵਿੱਚ ਕੋਈ ਕੁੱਤਾ ਰਵੇ ਹੀ ਨਾ।
ਜੀ।
ਦੇਖੋ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ, ਵੀ ਹਰੇਕ ਮੁਹੱਲੇ 'ਚ, ਜੇ ਆਪਾਂ ਇੰਡੀਆ 'ਚ ਰਹਿੰਦੇ ਆ ਨਾ, ਇੰਡੀਆ ਦੇ ਵਿੱਚ ਹਰੇਕ ਗਲੀ, ਹਰੇਕ ਮੁਹੱਲੇ 'ਚ ਜਾਨਵਰ ਹੈਗਾ, ਕੁੱਤੇ ਨੇ, ਗਾਵਾਂ ਨੇ, ਉਹਨਾਂ ਦਾ ਘਰ ਹੈ, ਉਹ ਉੱਥੇ ਹੀ ਰਹਿਣਗੇ, ਉਹਨਾਂ ਨੂੰ ਕਿਤੇ ਅਲੱਗ ਨਹੀਂ ਕਰ ਸਕਦੇ।
ਜੀ।
ਜੇ ਕੋਈ ਚੁਕਾ ਕੇ ਕਿਤੇ ਸਟਵਾਉਂਦਾ ਵੀ ਹੈ, ਉਹ ਗੈਰ ਕਾਨੂੰਨੀ ਹੈ। ਐਨੀਮਲ ਕਰੂਲਟੀ ਐਕਟ 11A BNS 325 ਦੇ ਤਹਿਤ ਕਾਰਵਾਈ ਹੁੰਦੀ ਹੈ, 5 ਸਾਲ ਤੱਕ ਦੀ ਸਜ਼ਾ ਹੈ। ਜੇ ਕੋਈ ਵੀ ਇਹੋ ਜਿਹਾ ਬੰਦਾ ਲੁਧਿਆਣੇ ਦੇ ਵਿੱਚ ਸਾਨੂੰ ਪਤਾ ਲੱਗਿਆ ਇਹੋ ਜਿਹੀ ਕਿਸੇ ਨੇ ਕੋਈ ਐਕਟੀਵਿਟੀ ਕੀਤੀ ਹੈ, ਤਾਂ ਸਾਡੇ ਵੱਲੋਂ ਕਾਰਵਾਈ ਕਰਾਈ ਜਾਏਗੀ। ਤੇ ਦੂਜਾ ਜਿਹੜਾ ਇਹ ਵਿਅਕਤੀ ਨੇ ਕੀਤਾ ਹੈ, ਇਹ 'ਤੇ ਅਸੀਂ ਹੁਣ ਥਾਣਾ ਦੁੱਗਰੀ ਦੇ ਵਿੱਚ ਮੁਕੱਦਮਾ ਦਰਜ ਕਰਾਵਾਂਗੇ। ਤੇ
ਤੁਸੀਂ ਅੱਜ ਕਿਸੇ ਕੁੱਤੇ ਨੂੰ 5 ਰੁਪਏ ਦਾ ਬਿਸਕੁਟ ਪਾ ਦਿਓ, ਉਹ ਤੁਹਾਨੂੰ ਜੇ 5 ਸਾਲ ਭੁੱਲ ਜਾਵੇ, ਠੀਕ ਹੈ ਜੀ। ਉਹ ਇਨਸਾਨ ਨਾਲੋਂ ਫਾਰ ਬੈਟਰ ਇੱਕ ਜਾਨਵਰ ਆ, ਜਿਹਨੂੰ ਉਹਨਾਂ ਨੇ ਲੋਇਲਟੀ ਆ, ਲੋਇਲਟੀ ਮਤਲਬ ਕਿ ਜਿਹੜੀ ਇਮਾਨਦਾਰੀ ਆ ਉਹ ਇਕੱਲੀ ਕੁੱਤੇ 'ਚ ਹੀ ਆ, ਠੀਕ ਹੈ ਜੀ। ਤੁਸੀਂ ਉਸ ਜਾਨਵਰ ਨੂੰ ਮਤਲਬ ਇੰਨੀ ਨਫ਼ਰਤ, ਮੈਨੂੰ ਨਹੀਂ ਸਮਝ ਆਉਂਦੀ ਇਹਦੇ ਦਿਮਾਗ 'ਚ ਕੀ ਫਰਸਟ੍ਰੇਸ਼ਨ ਆ, ਜਾਂ ਤਾਂ ਮੇ ਬੀ ਇਹਦਾ ਕੋਈ ਪੁਲਿਸ ਵਾਲੇ ਚੈੱਕ ਕਹਿੰਦੇ ਅਸੀਂ ਚੈੱਕ ਕਰਾਂਗੇ ਵੀ ਕਿ ਇਹਦਾ ਅਪਰਾਧਿਕ ਰਿਕਾਰਡ ਹੋਰ ਵੀ ਨਾ ਹੋਵੇ, ਠੀਕ ਹੈ ਜੀ। ਕੀ ਪਤਾ ਨਹੀਂ ਕੀ ਦਿਮਾਗ 'ਚ ਲਈ ਫਿਰਦਾ ਸੀ ਉਹਨੇ ਏਡੀ ਬੁਰੀ ਤਰੀਕੇ ਨਾਲ ਡੌਗ ਦੀ ਉਹ ਡੈੱਡ ਬੋਡੀ ਪਈ ਦੇਖੋ ਵਿਚਾਰੇ ਦੀ, ਕਿੰਨੇ ਉਹਦੇ ਬੀਟਾਡੀਨ ਲੱਗੇ ਨੇ, ਕਿੰਨੀਆਂ ਉਹਦੀਆਂ ਡ੍ਰਿਪਸ ਲੱਗੀਆਂ, ਸਾਰੀਆਂ ਨਸਾਂ ਪਾੜੀਆਂ ਹੋਈਆਂ ਨੇ। ਕਿਉਂ ਡਾਕਟਰਸ ਨੇ ਆਪਣਾ ਟਰੀਟਮੈਂਟ ਕਰਨਾ, ਵਿਚਾਰਿਆਂ ਨੇ ਬਹੁਤ ਜ਼ੋਰ ਲਗਾਇਆ ਡਾਕਟਰਾਂ ਨੇ ਇਹਨੂੰ ਬਚਾਉਣ ਲਈ, ਪਰ ਉਹ ਬਚ ਨਹੀਂ ਸਕਿਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਦਾਂ ਨਾ ਕਰੋ ਤੁਸੀਂ, ਇੱਦਾਂ ਪਾਪਾਂ ਦੇ ਭਾਗੀ ਨਾ ਬਣੋ, ਠੀਕ ਹੈ ਜੀ। ਪਾਪਾਂ ਦੇ ਭਾਗੀ ਤਾਂ ਬਣ ਹੀ ਰਹੇ ਹੋ, ਉੱਤੋਂ ਦੀ ਫਿਰ ਤੁਸੀਂ ਕਾਰਵਾਈ ਦੇ ਭਾਗੀ ਵੀ ਬਣ ਰਹੇ ਹੋ, ਕਿਉਂਕਿ ਆਪਣੇ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਵਾ, ਇਹਨਾਂ ਦੇ ਕਾਨੂੰਨ ਬਣੇ ਹੋਏ ਨੇ, ਨਾ ਤੁਸੀਂ ਇਹਨਾਂ ਨੂੰ ਕਿਤੇ ਜਾ ਕੇ ਕਿਸੇ ਥਰੂ ਛੁਡਾ ਸਕਦੇ ਹੋ, ਨਾ ਇਹਨਾਂ ਨੂੰ ਤੁਸੀਂ ਮਾਰ ਸਕਦੇ ਹੋ, ਨਾ ਤੁਸੀਂ ਇਹਨਾਂ ਨੂੰ ਈਵਨ ਕਿ ਸਟਿੱਕ ਨਾਲ ਵੀ ਕੁੱਟ ਸਕਦੇ ਹੋ, ਕਿਉਂਕਿ ਇਹ ਤਾਂ ਵਿਚਾਰੇ 5 ਰੁਪਏ ਦੀ ਮਾਰ ਨੇ ਭਾਜੀ। ਇੱਕ ਰੋਟੀ ਪਾਈ ਤਾਂ ਵਿਚਾਰਾ ਉਹ ਗਿਆ, ਉਹ ਗਿਆ ਲੈ ਕੇ। ਬੜਾ ਭੁੱਖ ਦਾ ਸਾਹਮਣਾ, ਹੇਟ ਦਾ ਸਾਹਮਣਾ ਬਹੁਤ ਕੁਝ ਕਰਦੇ ਨੇ ਸਾਰਾ ਦਿਨ।
ਵਕੀਲ ਸਾਹਿਬ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇੱਦਾਂ ਦੇ ਲੋਕਾਂ ਦੇ? ਕਿਉਂਕਿ ਹੁਣ ਵੀਰ ਜੀ ਨੇ ਵੀ ਦੱਸਿਆ ਕਿ ਜਦੋਂ ਪੰਡਤ ਕੋਲ ਜਾਂਦੇ ਆ, ਪੰਡਤ ਕੋਈ ਉਪਾਅ ਦੱਸਦਾ, ਉਦੋਂ ਕਾਲਾ ਕੁੱਤਾ ਲੱਭਦੇ ਆ, ਉਦੋਂ ਉਹਦੀ ਸੇਵਾ ਕੀਤੀ ਜਾਂਦੀ ਆ, ਉਹਨੂੰ ਦੁੱਧ ਪਾਇਆ ਜਾਂਦਾ, ਉਹਨੂੰ ਲੱਡੂ ਖਵਾਏ ਜਾਂਦੇ ਆ। ਲੇਕਿਨ ਆਹ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਨੇ, ਲੱਗਦਾ ਨਹੀਂ ਕਿ ਠੇਸ ਪਹੁੰਚਦੀ ਹੈ ਦਿਲ ਤੇ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਕਿ ਆਪਾਂ ਕੁੱਤਿਆਂ ਨੂੰ ਇਹ ਖਵਾਉਂਦੇ, ਉਹ ਖਵਾਉਂਦੇ ਹਾਂ, ਦੇਖੋ ਮੈਨੂੰ ਇਹ ਲੱਗਦਾ ਕਿ ਕੁੱਤਿਆਂ ਨੂੰ ਸਿਰਫ ਇੱਕ ਜਾਂ ਦੋ ਦਿਨ ਖਵਾਉਣ ਨਾਲ ਜਾਂ ਕਿਸੇ ਦੇ ਕਹਿਣ ਤੇ ਖਵਾਉਣ ਨਾਲ ਤੁਹਾਨੂੰ ਕੋਈ ਫਲ ਨਹੀਂ ਮਿਲਣ ਵਾਲਾ। ਦੇਖੋ, ਕੁੱਤਿਆਂ ਨੂੰ ਜੇ ਖਵਾਉਣਾ ਹੈ, ਜੇ ਜਾਨਵਰਾਂ ਨੂੰ ਖਵਾਉਣਾ ਹੈ, ਇੱਕ ਦਿਲ ਤੋਂ ਆਵਾਜ਼ ਨਿਕਲਦੀ ਹੈ। ਹੁਣ ਆਪਾਂ ਜਾਨਵਰ ਪ੍ਰੇਮੀ ਹੈਗੇ ਆ, ਮੈਨੂੰ ਦਿਲ ਤੋਂ ਆਵਾਜ਼ ਨਿਕਲਦੀ ਹੈ। ਮੈਂ ਕੋਈ ਕੁੱਤਾ ਉੱਥੇ ਬੈਠਾ ਦੇਖਾਂ ਤੇ ਮੈਂ ਦੇਖਾਂਗਾ ਉਹ ਵਿਚਾਰਾ ਭੁੱਖਾ ਹੈ, ਉਹ ਵਿਚਾਰਾ ਤੜਪ ਰਿਹਾ, ਉਹਨੂੰ ਮੈਂ ਜਾ ਕੇ ਪਾਣੀ ਪਾਵਾਂਗਾ, ਉਹਨੂੰ ਜਾ ਕੇ ਬਿਸਕਿਟ ਪਾਵਾਂਗਾ, ਦਿਲ ਤੋਂ ਆਵਾਜ਼ ਨਿਕਲਦੀ ਹੈ। ਜੇ ਤੁਹਾਡੇ ਦਿਲ ਤੋਂ ਰੂਹ ਉਹ ਤੋਂ ਆਵਾਜ਼ ਨਿਕਲੇ ਤਾਂ ਤੁਸੀਂ ਪਾਓ, ਤਾਂ ਹੀ ਤੁਹਾਨੂੰ ਫਲ ਮਿਲਣਾ। ਦੇਖੋ, ਕਿਸੇ ਦੇ ਕਹਿਣ ਨਾਲ ਤੁਸੀਂ ਇੱਕ ਦਿਨ ਪਾ ਰਹੇ ਹੋ, ਇੱਕ ਦੋ ਦਿਨ ਪਾ ਰਹੇ ਹੋ, ਕੋਈ ਉਹਦਾ ਫਲ ਨਹੀਂ ਮਿਲਣ ਵਾਲਾ, ਠੀਕ ਹੈ ਨਾ? ਤੇ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਕੁੱਤੇ ਹੈਗੇ ਉਹਨਾਂ ਤੇ ਜਿਹੜੇ ਅਤਿਆਚਾਰ ਹੋ ਰਹੇ ਨੇ, ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਜਿਹੜਾ ਸਾਡਾ ਲਾਅ ਹੈ, ਪਹਿਲੀ ਗੱਲ ਤਾਂ ਇਹ ਹੈ, ਦੇਖੋ ਆਪਾਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਗਿਰਦੀ ਜਾ ਰਹੀ ਹੈ, ਕਿਉਂਕਿ ਲੋਕਾਂ ਨੂੰ ਲਾਅ ਐਂਡ ਆਰਡਰ ਦਾ ਡਰ ਹੀ ਨਹੀਂ ਰਿਹਾ। ਲੋਕੀ ਕਹਿੰਦੇ ਆਪਾਂ ਇਹ ਕੰਮ ਕਰਾਂਗੇ, ਸਾਨੂੰ ਕੱਲ੍ਹ ਦੇ ਕੱਲ੍ਹ ਜ਼ਮਾਨਤ ਮਿਲ ਜਾਏਗੀ, ਮੇਰਾ ਤਾਂ ਚਾਚਾ ਲੱਗਿਆ ਤਾਂ ਮੇਰਾ ਤਾਂ ਦੋਸਤ ਐਮਐਲਏ, ਮੇਰਾ ਇਹ ਹੈ, ਮੇਰਾ ਉਹ ਹੈ। ਕਿਉਂਕਿ ਜਦੋਂ ਦੀ ਆਪਾਂ ਪਿਛਲੀ ਸਰਕਾਰ ਆਈ ਹੈ, ਆਪਣੇ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਚੁੱਕੀਆਂ ਨੇ। ਤੇ ਮੈਨੂੰ ਇਹ ਕਹਿੰਦੇ ਬਿਲਕੁਲ ਸ਼ਰਮ ਨਹੀਂ ਆਉਂਦੀ ਕਿ ਜਿੱਦਾਂ ਇਹ ਇਨਸੀਡੈਂਟ ਹੋਇਆ, ਇਹ ਬੰਦੇ ਦੀ ਵੀ ਜੇ ਤੁਸੀਂ ਵੀਡੀਓ ਦੇਖੋਗੇ, ਬੰਦਾ ਆਇਆ ਜਾਣ ਕੇ ਗੱਡੀ ਬੰਦੇ ਨੇ ਥੜੀ ਤੇ ਚੜਾਈ ਤਾਂ ਕਿ ਕੁੱਤੇ ਨੂੰ ਜਾਣ ਕੇ ਕੁਚਲ ਦਿੱਤਾ ਜਾਵੇ, ਉਹਨੂੰ ਕੋਈ ਕਾਨੂੰਨ ਦਾ ਡਰ ਨਹੀਂ ਸੀਗਾ।
ਸੋ ਇਸ ਪੂਰੇ ਮਾਮਲੇ ਦੇ ਵਿੱਚ ਏਐਸਆਈ ਅਮਲੋਕ ਸਿੰਘ ਜੀ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਮਾਮਲੇ ਦੇ ਵਿੱਚ ਹੁਣ ਕਿਸ ਤਰੀਕੇ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਸਰ, Great Punjab TV ਤੋਂ ਤੁਸ਼ਾਰ ਕਪੂਰ ਪੱਤਰਕਾਰ ਗੱਲ ਕਰ ਰਹੇ ਹਾਂ ਸਰ।
ਹਾਂਜੀ ਬ੍ਰਦਰ।
ਸਰ, ਇੱਕ ਡੋਗ ਦੀ ਕਰੂਲਟੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਸਰ, ਅੱਜ ਇਹਦੇ ਮਾਮਲੇ ਵਿੱਚ ਕੀ ਕਾਰਵਾਈ ਕਰ ਰਹੇ ਸਰ ਤੁਸੀਂ?
ਜੋ ਕਾਨੂੰਨ ਮੁਤਾਬਕ ਹੈ ਜੀ, ਉਹ ਕਰਾਂਗੇ।
ਸਰ, ਅੱਜ ਆਏ ਸੀ, ਐਨਜੀਓ ਵੱਲੋਂ ਵੀ ਆਏ ਹੋਏ ਸੀਗੇ ਡੋਗ ਲਵਰਸ, ਤੇ ਉਹਨਾਂ ਵੱਲੋਂ ਰਿਪੋਰਟ ਵੀ ਕਰਵਾਈ ਗਈ ਹੈ ਸਰ। ਮਤਲਬ ਕਿਸ ਤਰ੍ਹਾਂ ਦੀ ਫਿਰ ਵੀ ਕਾਰਵਾਈ ਬਣੂਗੀ, ਕਿਉਂਕਿ ਵਿਅਕਤੀ ਵੱਲੋਂ ਸਿੱਧੇ ਤੌਰ ਤੇ ਗੱਡੀ ਚੜ੍ਹਾ ਦਿੱਤੀ ਗਈ ਹੈ ਇਹਨਾਂ ਡੋਗਸ ਉੱਪਰ?
ਬ੍ਰਦਰ, ਜੋ ਕਾਨੂੰਨ ਅਨੁਸਾਰ ਹੈ, ਉਹ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਠੀਕ ਹੈ ਸਰ, ਠੀਕ ਹੈ ਸਰ, ਧੰਨਵਾਦ ਜੀ ਸਰ। ਸੋ ਜਿਵੇਂ ਕਿ ਤੁਸੀਂ ਦੇਖਿਆ, ਅਮਲੋਕ ਸਰ ਨਾਲ ਗੱਲਬਾਤ ਹੋਈ ਹੈ। ਏਐਸਆਈ ਅਮਲੋਕ ਸਿੰਘ ਜੀ, ਜੋ ਕਿ ਦੁਗਰੀ ਥਾਣੇ ਬਤੌਰ ਏਐਸਆਈ ਨੇ, ਉਹਨਾਂ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਔਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੋਏਗੀ, ਉਹ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਮਨੋਜ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV.